ਵੱਡੀ ਖਬਰ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਦੇ ਉੱਪਰ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਗਿਆ ਹੈ। ਫਗਵਾੜਾ ਦੇ ਫਰੈਂਡ ਕਲੋਨੀ ਦੇ ਵਿੱਚ ਮੂੰਹ ਬੰਨ ਕੇ ਆਏ ਕਈ ਬਦਮਾਸ਼, ਘਰ ਦੇ ਉੱਪਰ ਅਟੈਕ ਕੀਤਾ ਗਿਆ ਹੈ, ਪੈਟਰੋਲ ਬੰਬ ਸੁੱਟਿਆ ਗਿਆ ਹੈ, ਗੇਟ ਦੇ ਉੱਪਰ ਦਾਤ ਵੀ ਮਾਰੇ ਗਏ ਨੇ, ਘਰ ਨੂੰ ਕਈ ਜਗ੍ਹਾ ਸਾੜਿਆ ਗਿਆ ਹੈ। ਦੱਸ ਦਈਏ ਕਿ ਫਗਵਾੜਾ ਦੀ ਫਰੈਂਡ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਘਰ ਦੇ ਅੰਦਰ ਪਰਿਵਾਰਕ ਮੈਂਬਰ ਸੋ ਰਹੇ ਸਨ ਤੇ ਕੁਝ ਦਰਜਨਾਂ ਲੋਕ ਆਉਂਦੇ ਨੇ ਅਤੇ 10:30 ਵਜੇ ਦੇ ਕਰੀਬ ਰਾਤ, ਤੁਹਾਨੂੰ ਦੱਸ ਦਈਏ, ਉਹਨਾਂ ਦੇ ਵੱਲੋਂ ਬਿਨਾਂ ਕਿਸੇ ਰੰਜਿਸ਼ ਦੇ ਚਲਦਿਆਂ ਗੇਟ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਅਤੇ ਇੱਟਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਭੰਨਤੋੜ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੈਟਰੋਲ ਬੰਬ ਸੁੱਟ ਕੇ ਗੇਟ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਤਸਵੀਰਾਂ ਫਗਵਾੜਾ ਦੀ ਫਰੈਂਡ ਕਲੋਨੀ ਤੋਂ ਸਾਹਮਣੇ ਆ ਰਹੀਆਂ ਨੇ। ਪਰਿਵਾਰ ਦਾ ਕਹਿਣਾ ਹੈ ਕਿ ਇਹ ਸਾਡੇ ਘਰ ਤੇ ਨਹੀਂ, ਸਾਡੇ ਤੇ ਜਾਨਲੇਵਾ ਹਮਲਾ ਹੋਇਆ। ਇਸ ਮਾਮਲੇ ਦੀ ਸੂਚਨਾ ਉਹਨਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਇਸ ਮਾਮਲੇ ਦੀ ਲਗਾਤਾਰ ਜਾਂਚ ਕਰ ਰਹੀ ਹੈ।
10-12 ਮੁੰਡੇ ਆਏ ਆ। 10-12 ਮੁੰਡਿਆਂ ਨੇ ਪਹਿਲੇ ਤਾਂ ਕੀ ਕਹਿੰਦੇ ਆ ਕਿਰਪਾਨਾਂ ਮਾਰੀਆਂ, ਫਿਰ ਇੱਟਾਂ ਮਾਰੀਆਂ ਤੇ ਫਿਰ ਉਸ ਤੋਂ ਬਾਅਦ ਅੱਗ ਲਾ ਕੇ ਭੱਜ ਗਏ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂ, ਆਏ ਹੈ ਕੈਮਰਿਆਂ ਦੇ ਵਿੱਚ। ਕੀ ਕਹਿੰਦੇ, ਹਲੇ ਰਿਕਾਰਡਿੰਗ ਦੇਖਣੀ ਹੈ ਤੇ ਉਹ ਦੇਖਦੇ ਪਏ ਆ, ਦੱਸਦੇ ਆ ਸਾਨੂੰ।
ਕਾਹਦੇ ਉੱਪਰ ਆਏ ਸੀਗੇ?
ਮੋਟਰਸਾਈਕਲਾਂ ਤੇ ਆਏ ਸੀਗੇ।
ਤੇ ਸ਼ਹਿਰ ਦੇ ਵਿੱਚ ਵਾਰਦਾਤਾਂ ਇੰਨੀਆਂ ਹੋ ਰਹੀਆਂ ਵਾ।
ਹਾਂਜੀ, ਵਾਰਦਾਤਾਂ ਬਹੁਤ ਹੋ ਰਹੀਆਂ, ਗੋਲੀਬਾਰੀ ਚੱਲ ਰਹੀ ਹੈ। ਹੁਣ ਪਤਾ ਨਹੀਂ, ਸੇਫਟੀ ਸਰਕਾਰ ਨੂੰ ਸਾਡੀ ਕਰਨੀ ਚਾਹੀਦੀ ਹੈ, ਪੁਲਿਸ ਵਾਲਿਆਂ ਨੂੰ ਵੀ ਚਾਹੀਦੀ ਹੈ ਕਿ ਲੋਕਾਂ ਦੀ ਸੇਫਟੀ ਵਧਾਏ।
ਕੋਈ ਆਪਣੀ ਪੁਰਾਣੀ ਰੰਜਿਸ਼ ਹੈ ਜਿਹੜੀ ਆ ਗੇਟ ਦੇ?
ਬਸ ਦੋ ਕੁੜੀਆਂ ਨਾਲ ਕੀ ਕਹਿੰਦੇ ਹੋਈ ਸੀ ਲੜਾਈ ਤੇ ਉਹ ਕੁੜੀਆਂ ਨਾਲ ਉਹ ਬਹੁਤ ਜ਼ਿਆਦਾ ਕੀ ਕਹਿੰਦੇ ਬਦਤਮੀਜ਼ ਸੀਗੀ ਤੇ ਇਹਨਾਂ ਦੇ ਨਾਲ, ਇਹਨਾਂ ਦੇ ਉੱਪਰ ਵੀ ਕੁੜੀਆਂ ਨੇ ਹੱਥ ਹੁੱਥ ਚੱਕਿਆ ਤੇ ਫਿਰ ਕੀ ਕਹਿੰਦੇ ਬਹੁਤ ਜ਼ਿਆਦਾ ਲੜਾਈ ਹੋ ਗਈ ਸੀ।
ਕਦੋਂ ਲੜਾਈ ਹੋਈ ਸੀ ਇਹ?
ਇਹ ਹੋ ਗਏ 10-12 ਦਿਨ, 15 ਕੁ ਦਿਨ ਹੋਣ ਵਾਲੇ ਆ। ਤੇ ਉਦੋਂ ਤਾਂ ਉਹਨਾਂ ਨੇ ਕਰਾਇਆ ਨਹੀਂ ਮੈਨੂੰ।
ਤੇ ਕੋਈ ਪਹਿਚਾਣ ਦੇ ਵਿੱਚ ਬੰਦੇ ਹੈਗੇ ਜਿਹੜੇ?
ਨਹੀਂ, ਪਹਿਚਾਣ ਦੇ ਵਿੱਚ ਮਫਰਲ ਬੰਨੇ ਹੋਏ ਸੀ। ਹੁਣ ਵੀਡੀਓ ਰਿਕਾਰਡਿੰਗ ਦੇਖਦੇ ਆ, ਉਹਦੇ ਵਿੱਚ ਆਣਗੇ ਤਾਂ ਉਹਨਾਂ ਦੇ ਮੋਟਰਸਾਈਕਲਾਂ ਦੇ ਨੰਬਰ ਹੀ ਆ ਜਾਣ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸੇਫਟੀ ਕੀਤੀ ਜਾਵੇ ਸਾਰੀ, ਸਾਰੇ ਸਾਨੂੰ ਕੀ ਕਹਿੰਦੇ ਇਨਸਾਫ ਮਿਲੇ ਕਿ ਉਹ ਮੁੰਡੇ ਪਕੜੇ ਜਾਣ।
ਹਾਂਜੀ ਭਾਈ, ਕੀ ਨਾਂ ਆਪਣਾ?
ਭਾਈ, ਮੇਰਾ ਨਾਮ ਰਵਿੰਦਰ ਸੋਢੀ ਆ। ਰਾਤ ਦੇ ਸਾਡੇ ਇੱਥੇ ਭਾਈ ਅਸੀਂ ਫਰੈਂਡ ਕਲੋਨੀ ਰਹਿੰਦੇ ਹਾਂ, ਇੱਥੇ ਪ੍ਰੇਮਪੁਰਾ ਰੋਡ ਪੈਂਦੀ ਆ।
ਹਾਂਜੀ, ਕਿੱਥੇ ਰਹਿੰਦੇ ਜੀ? ਹਾਂਜੀ।
ਗਲੀ ਨੰਬਰ 5 ਦੇ ਕੋਰਨਰ ਤੇ ਹੀ ਆ ਘਰ ਸਾਡਾ।
ਹਾਂ ਸਰ, ਕੀ ਮਾਮਲਾ ਕੀ ਇੱਕ ਜਿਹੜਾ?
JCD school ਦੇ ਕੋਲੇ।
ਹਾਂ, ਮਾਮਲਾ ਕੀ ਹੈ ਸਾਰਾ ਜਿਹੜਾ?
ਮਾਮਲਾ ਭਾਜੀ ਸਾਨੂੰ ਖੁਦ ਨਹੀਂ ਪਤਾ ਲੱਗਾ। ਅਸੀਂ ਭਾਜੀ, ਮੈਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਜੋਬ ਕਰਦਾ ਆ ਤੇ ਉੱਥੇ ਭਾਜੀ ਮੈਂ ਇਹਦਾ ਸਮਾਂ ਸ਼ਾਮ ਨੂੰ ਆਉਂਦੇ ਆ, ਬਸ ਖਾਣਾ ਖੁਣਾ ਖਾ ਕੇ ਬਸ ਆਪੇ ਥੋੜ੍ਹਾ ਜਿਹਾ ਸੌਦਾ ਸੌਦਾ ਲਿਆ ਕੇ ਆਪੇ ਪੈ ਜਾਈਦਾ ਹਨਾ। ਤੇ ਰਾਤ ਦੇ ਭਾਜੀ 10, 10:30 ਵਜੇ ਤੋਂ ਲੈ ਕੇ 11 ਵਜੇ ਤੱਕ 10-12 ਜਾਣੇ ਆਏ ਆ। ਉਹ ਮੁੰਡੇ ਨੇ ਉੱਪਰੋਂ ਦੇਖਿਆ ਸਾਡੇ ਨੇ ਤੇ ਉਹ ਕਹਿੰਦਾ ਕਿ ਭਾਜੀ 10-12 ਜਾਣੇ ਇੱਥੇ ਪਹਿਲਾਂ ਤਾਂ ਗੇਟ 'ਤੇ ਤਲਵਾਰਾਂ ਮਾਰੀਆਂ, ਇੱਟਾਂ ਮਾਰੀਆਂ, ਫੇਰ ਬਾਅਦ 'ਚ ਪੈਟਰੋਲ ਲੈ ਕੇ ਆਏ ਸਪੈਸ਼ਲ ਤੇ ਗੇਟ 'ਤੇ ਪਾ ਗਿਆ। ਦੇਖੋ ਤਲਵਾਰਾਂ ਵੱਜੀਆਂ ਆ ਤੇ ਗੇਟ 'ਤੇ ਪੈਟਰੋਲ ਪਾ ਕੇ ਮਰੇ ਅੱਗ ਲਾਤੀ ਇਹਨਾਂ ਨੇ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਆਪਣੀ?
ਇਹ ਪੁਰਾਣੀ ਰੰਜਿਸ਼ ਕੁਛ ਭਾਈ, ਸਾਡੇ ਕੋਈ ਦੁਸ਼ਮਣੀ ਹੈ ਨਹੀਂ ਕਿਸੇ ਦੇ ਨਾਲ। ਇਹ ਪਕੜੇ ਜਾਣ ਤਾਂ ਕਿ ਬਾਕੀ ਲੋਕਾਂ ਦੀ ਵੀ ਸੇਫਟੀ ਹੋ ਸਕੇ।
ਤੇ ਜਿਹੜੇ ਬੰਦਿਆਂ ਨੇ ਉੱਪਰ ਇਹ ਮੱਕੀ ਕੀਤਾ ਵਾ, ਕਿੰਨੇ ਬੰਦੇ ਆਏ, ਕਾਹਤੇ ਆਏ ਆ?
ਇਹ ਮੋਟਰਸਾਈਕਲ ਇਹਨਾਂ ਨੇ ਕਹਿੰਦੇ ਆ, ਮੁੰਡੇ ਦੱਸਦਾ ਕਹਿੰਦਾ ਮੋਟਰਸਾਈਕਲ ਉਹਨਾਂ ਨੇ ਉੱਥੇ ਲਾਇਆ ਜੀ। ਅਸੀਂ ਸੋ ਗਏ ਸੀਗੇ।
ਹਾਂ।
ਮੈਂ ਸੋਚਿਆ ਕਿ ਸ਼ਾਇਦ ਬਾਹਰ ਕੋਈ ਖੜਾਕਾ ਵੈਸਾ ਹੀ ਹੁੰਦਾ ਹੈ ਪਿਆ। ਇਹ ਨਹੀਂ ਪਤਾ ਕਿ ਇੱਥੇ ਸਾਡੇ ਗੇਟ ਤੇ ਇੱਟਾਂ ਮਾਰੀ ਜਾਂਦੇ ਆ, ਇਹ ਤਲਵਾਰਾਂ ਮਾਰੀ ਜਾਂਦੇ, ਸ਼ੀਟ ਪਾੜ ਤੇ ਤਲਵਾਰਾਂ ਮਾਰ ਕੇ ਜੀ। ਇਹ ਤਾਂ ਜਾਨਲੇਵਾ ਹਮਲਾ ਇੱਕ ਤਰ੍ਹਾਂ ਦਾ ਹੋਇਆ ਜੀ, ਅਟੈਂਪਟ ਟੂ ਮਰਡਰ।
ਕੋਈ ਕੈਮਰੇ ਕੋਈ ਕੈਮਰੇ ਕੂਮਰੇ ਵਿੱਚ ਆਇਆ ਹੋਇਆ?
ਕੈਮਰਾ ਇਸ ਨਾਲ ਦੇ ਸਾਡੇ ਪੜੋਸੀਆਂ ਦਾ ਕੈਮਰਾ ਹੈਗਾ ਹੈ, ਇਹਨਾਂ ਨੂੰ ਮੈਂ ਸਵੇਰੇ ਮੈਂ ਕਿਹਾ ਸੀਗਾ, ਕਹਿੰਦਾ ਕੋਈ ਨਹੀਂ ਮੈਂ ਵੀਡੀਓ ਦੇਖ ਲੈਂਦਾ ਤੇ ਫਿਰ ਤੁਹਾਨੂੰ ਮੈਂ ਦੱਸਦਾ।
ਕਿੰਨੇ ਵਿਅਕਤੀ ਆਏ ਸੀਗੇ?
ਇਹ 10 ਤੋਂ 12 ਜਾਣੇ ਸੀਗੇ ਜੀ, ਕਹਿੰਦੇ ਮਫਰਲ ਬੰਨੇ ਸੀਗੇ, ਇਕੱਲੇ ਮਫਰਲ ਹੀ ਬੰਨੇ ਸੀਗੇ ਮੂੰਹ।
ਅਤੇ ਕਿਹੜੀ ਚੀਜ਼ ਨਾਲ ਹਮਲਾ ਕੀਤਾ?
ਆਹ ਦੇਖੋ ਜੀ, ਤਲਵਾਰਾਂ ਹੀ ਵੱਜੀਆਂ ਲੱਗਦੀਆਂ, ਸ਼ੀਟ ਇੰਨੀ ਛੇਤੀ ਟੁੱਟ ਤਾਂ ਨਹੀਂ ਸਕਦੀ ਹੈਗੀ ਇਹ।
ਹਾਂਜੀ।
ਇਹ ਮਤਲਬ ਇਹ ਦਾਤ ਦੂਤ ਤਲਵਾਰਾਂ ਤਲੂਰਾਂ ਹੀ ਮਾਰੀਆਂ ਇਹਨਾਂ ਨੇ।
ਅਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ।
ਪੁਲਿਸ ਨੂੰ ਦੱਸਿਆ ਇਹ?
ਹਾਂਜੀ, ਪੁਲਿਸ ਰਾਤੀ ਆਈ ਸੀਗੀ ਤੇ ਉਹਨਾਂ ਨੇ ਸਾਰਾ ਹੀ ਉਹ ਨੋਟ ਕਰਕੇ ਲੈ ਗਈ ਆ।
ਹਾਂਜੀ। ਹਾਂਜੀ।
ਤੇ ਫਿਰ ਹੁਣ MCB ਨਾਲ ਲੈ ਕੇ ਫਿਰ ਉਹਨਾਂ ਨੇ ਅਸੀਂ ਜਾਂਦੇ ਫਿਰ ਦੁਬਾਰਾ ਥਾਣੇ।
ਕੌਣ MC ਹੈ ਇੱਥੇ ਆਪਣਾ?
ਇਹ ਕਟਾਰੀਆ ਹੈ ਜੀ।
ਅਤੇ ਇੰਨੀ ਦੇਰ ਹੋ ਗਈ ਇੱਥੇ, ਮਤਲਬ ਕਿ ਵਾਰਦਾਤਾਂ ਇੰਨੀਆਂ ਹੁੰਦੀਆਂ ਵਾ ਸ਼ਹਿਰ ਦੇ ਵਿੱਚ, ਕੀ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਕੋਲ?
ਹਾਂਜੀ। ਭਾਜੀ, ਇਹ ਇੱਕ ਜਾਣਾ, ਇੱਕ ਦੋ ਜਾਣੇ ਵੀ ਪਕੜੇ ਜਾਣ ਨਾ, ਤਾਂ ਬਾਕੀ ਸਾਰਾ ਗਰੋਹ ਹੀ ਇਹਨਾਂ ਦਾ ਪਕੜ ਹੋ ਸਕਦਾ।
ਹਾਂਜੀ।
ਇਹਨਾਂ ਸਾਰਾ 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 ਦਾ ਸਾਰਾ ਗਰੋਹ ਪਕੜ ਹੋ ਸਕਦਾ। ਇੱਕ ਵਾਰੀ ਬਸ ਇਹਨਾਂ ਦੇ ਕਿ ਬਸ ਮਤਲਬ ਫੜ ਹੋ ਜਾਣਾ ਇੱਕ ਦੋ ਜਾਣੇ ਤੇ ਇਹਨਾਂ ਨੇ ਬਸ ਬਾਕੀ ਆਪਣੇ ਨਾਲੇ ਨਾਲੇ ਇਹਨਾਂ ਦੇ ਦੁਆ ਪਕੜ ਹੋਣਾ ਸਾਰਾ ਕੁਛ।
Bureau report, on point.